ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨ ਆਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੜ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਰਾਮ ਨਾਮ ਜੋ ਕਰੈ ਵਿਚਾਰ, ਸੇ ਧਨਵੰਤ ਗਣੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਤ ਉਤ ਕੀਓ ਸੋ ਜੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰਦੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਕਥਾ ਕਰਦੇ ਹੋਏ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਦੋ ਸੌ ਬਿਆਸੀ ਅੰਗ ਉੱਪਰ ਲਗਭਗ ਚੌਦਵੀਂ ਅਸ਼ਟਪਦੀ ਤੇ ਪਹੁੰਚੇ ਹਾਂ, ਜਿਸ ਦੇ ਤੀਸਰੇ ਪਦੇ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਤੀਸਰੇ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੜ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ ਤੀਸਰੇ ਪਦੇ ਰਾਹੀਂ ਕਿ ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਉਸੇ ਦਾ ਆਉਣਾ ਦੁਨੀਆ ਵਿੱਚ ਸਫਲ ਹੈ ਜਿਹੜਾ ਰਸਨਾ ਦੇ ਨਾਲ ਹਰੀ ਦੇ ਜਸ ਨੂੰ ਗਾਉਣਾ ਕਰਦਾ ਹੈ। ਅਸ਼ਟਪਦੀ ਵਿੱਚ ਵੀ ਇਹੀ ਕਹਿੰਦੇ ਆ, ਬੜ ਭਾਗੀ ਉਹ ਵੱਡੇ ਭਾਗਾਂ ਵਾਲਾ ਹੈ, ਤੇ ਜਨ ਉਹ ਮਨੁੱਖ ਉਹ ਰੱਬ ਦਾ ਪਿਆਰਾ। ਇਹ ਸੰਸਾਰ ਦੇ ਵਿੱਚ ਕੌਣ ਵਡਭਾਗੀ ਹੈ? ਸਦਾ ਸਦਾ ਹਰ ਕੇ ਗੁਣ ਗਾਹੇ। ਵੱਡੇ ਭਾਗਾਂ ਤੋਂ ਬਿਨਾਂ ਤਾਂ ਸਤਸੰਗ ਵੀ ਨਹੀਂ ਮਿਲਦੀ। ਪਾਤਸ਼ਾਹ ਕਹਿੰਦੇ ਵਡਭਾਗੀ ਸਤ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਚੈ ਜੀਉ। ਇਸ ਕਰਕੇ ਉਹਨੂੰ ਵੱਡੇ ਭਾਗਾਂ ਵਾਲਾ ਮੰਨਿਆ, ਉਹਨੂੰ ਚੰਗੇ ਭਾਗਾਂ ਵਾਲਾ। ਉਹਨੇ ਮਾਨੋ ਪਿਛਲੇ ਜਨਮ ਵਿੱਚ ਜਾਂ ਇਸ ਜਨਮ ਦੇ ਵਿੱਚ ਚੰਗੇ ਕਰਮ ਕੀਤੇ ਹੈ, ਜਿਨ੍ਹਾਂ ਦਾ ਫਲ ਉਸਨੂੰ ਗੁਰੂ ਦੀ ਸੰਗਤ ਪ੍ਰਾਪਤ ਹੋ ਰਹੀ ਹੈ। ਵਡ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਜੋ ਹਰੀ ਦੇ ਗੁਣਾਂ ਨੂੰ ਗਾਉਣਾ ਕਰਦਾ ਹੈ। ਰਾਮ ਨਾਮ ਜੋ ਕਰੈ ਵਿਚਾਰ, ਜਿਹੜਾ ਰਾਮ ਦੇ ਨਾਮ ਨੂੰ ਵਿਚਾਰਨਾ ਕਰਦਾ ਹੈ, ਭਾਵ ਜਿਹੜਾ ਹਰੀ ਦੇ ਨਾਮ ਦੀ ਵਿਚਾਰ ਕਰਦਾ ਹੈ। ਕਿਉਂਕਿ ਜਦੋਂ ਅਸੀਂ ਸਹਿਜ ਪਾਠ, ਅਖੰਡ ਪਾਠ, ਕਥਾ, ਕੀਰਤਨ ਕਿਸੇ ਵੀ ਢੰਗ ਦੇ ਨਾਲ ਬਾਣੀ ਨੂੰ ਪੜ੍ਹਦੇ ਹਾਂ ਤਾਂ ਬਾਣੀ ਦੇ ਵਿੱਚੋਂ ਸਾਨੂੰ ਮਾਰਗਦਰਸ਼ਨ ਪ੍ਰਾਪਤ ਹੁੰਦਾ ਹੈ। ਕਹਿੰਦੇ ਸੰਸਾਰ ਵਿੱਚ ਸਭ ਤੋਂ ਵੱਡਾ ਧਨੀ ਕੌਣ ਹੈ? ਸੰਸਾਰ ਨੇ ਕਰੋੜਪਤੀਆਂ ਨੂੰ, ਲੱਖਪਤੀਆਂ ਨੂੰ ਧਨੀ ਸਮਝਿਆ, ਪਰ ਉਹ ਸਭ ਬਰਾਬਰ ਹੈ। ਜਦੋਂ ਸੰਸਾਰ ਦੇ ਵਿੱਚੋਂ ਸੰਸਾਰ ਛੱਡ ਕੇ ਜਾਂਦਾ ਮਨੁੱਖ, ਤੇ ਉਦੋਂ ਚਾਹੇ ਗਰੀਬ ਹੋਵੇ, ਰਾਊ ਰੰਕ, ਰਾਜਾ ਹੋਵੇ ਚਾਹੇ ਰੰਕ ਹੋਵੇ, ਦੋਨਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਹੀ ਲਿਜਾਇਆ ਜਾਂਦਾ ਹੈ, ਲੱਕੜਾਂ ਵਿੱਚ ਰੱਖਿਆ ਜਾਂਦਾ ਹੈ ਔਰ ਸਰੀਰ ਸੜ ਜਾਂਦਾ ਹੈ, ਦੋਨਾਂ ਦਾ ਸਵਾਹ ਹੋ ਜਾਂਦਾ ਹੈ। ਔਰ ਰੰਕ ਦੇ ਕੋਲ ਕੁਛ ਨਹੀਂ ਸੀ, ਉਹਦੇ ਨਾਲ ਵੀ ਨਹੀਂ ਗਿਆ। ਅਮੀਰ ਦੇ ਕੋਲ ਬਹੁਤ ਕੁਛ ਸੀ, ਉਹਦੇ ਨਾਲ ਵੀ ਕੁਛ ਨਹੀਂ ਗਿਆ।
ਹੋ ਸਕਦਾ ਜਿਹੜਾ ਗਰੀਬ ਬੰਦਾ ਹੈ, ਉਸ ਨੇ ਜ਼ਿੰਦਗੀ ਵਿੱਚ ਭਜਨ ਬੰਦਗੀ ਕੀਤੀ ਹੋਵੇ, ਉਹ ਨਾਮ ਦੀ ਪੂੰਜੀ ਲੈ ਗਿਆ, ਪਰ ਅਮੀਰ ਸਭ ਕੁਝ ਹੁੰਦੇ ਹੋਏ ਵੀ ਖਾਲੀ ਹੱਥ ਗਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸ ਨੂੰ ਧਨੀ ਕਹਿੰਦੇ ਆ? ਜਿਸ ਵੇਲੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਚਾਰ ਪੋਥੀ ਸਾਹਿਬਾਨ ਪਹਿਲੇ ਗੁਰੂਆਂ ਦੀ ਬਾਣੀ ਲੈ ਕੇ ਆਉਣਾ ਕੀਤੀ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਔਰ ਜੋ ਬੀਬੀ ਰਜਨੀ ਦੇ ਪੌੜੇ ਦੇ ਨਾਲ ਥੜਾ ਹੈ, ਜਿੱਥੇ ਬੈਠ ਕਰਕੇ ਸਤਿਗੁਰੂ ਅਰਜਨ ਦੇਵ ਜੀ ਕਾਰ ਸੇਵਾ ਦੇਖਿਆ ਕਰਦੇ ਸੀ, ਉਸ ਥੜੀ ਉੱਪਰ ਲਿਆ ਕਰਕੇ ਪੋਥੀਆਂ ਬਿਰਾਜਮਾਨ ਕੀਤੀਆਂ। ਸਾਰੀ ਰਾਤ ਉੱਥੇ ਪਹਿਰਾ ਦਿੱਤਾ, ਸਿੱਖ ਸੰਗਤਾਂ ਨੇ ਕੀਰਤਨ ਕੀਤਾ, ਉਹ ਕੀਰਤਨ ਹੋਆ ਰੈਣ ਸਬਾਈ। ਜਦ ਦੂਜਾ ਦਿਨ ਚੜ੍ਹਿਆ, ਤੜਕੇ ਮੇਰੇ ਪ੍ਰੀਤਮ ਜੀ ਨੇ ਆ ਕੇ ਦਰਸ਼ਨ ਦਿੱਤੇ ਔਰ ਇੱਕ ਪੋਥੀ ਪ੍ਰਕਾਸ਼ ਕੀਤੀ ਆ। ਔਰ ਪੋਥੀ ਨੂੰ ਪ੍ਰਕਾਸ਼ ਕਰਕੇ ਜਦ ਪੋਥੀਆਂ ਦੇ ਦਰਸ਼ਨ ਕੀਤੇ, ਧੰਨ ਗੁਰੂ ਅਰਜਨ ਦੇਵ ਜੀ ਦੇ ਮੁਖ ਚੋਂ ਬਚਨ ਨਿਕਲਿਆ, ਹਮ ਧਨਵੰਤ ਭਾਗਟ ਸੱਚ ਨਾਏ, ਹਰ ਗੁਣ ਗਾਵੇ ਸਹਿ ਸੁਭਾਏ। ਅਸੀਂ ਕਿੱਡੇ ਧਨੀ ਆ, ਕਿਉਂਕਿ ਜਦੋਂ ਕੋਈ ਆਪਣਾ ਵਿਰਸਾ ਵਿਰਾਸਤ ਵੇਖਦਾ ਹੈ, ਪੂੰਜੀ ਦੇਖਦਾ ਹੈ, ਸੰਪਤੀ ਵੇਖਦਾ, ਫਿਰ ਪਤਾ ਲੱਗਦਾ ਕਿ ਮੈਂ ਕਿੱਡਾ ਧਨੀ ਆ। ਤੇ ਬਹੁਤ ਸਾਰੇ ਅਮੀਰਾਂ ਦੇ ਪੁੱਤਰ ਜਾਂ ਅਮੀਰ ਲੋਕ ਸੜਕਾਂ ਤੇ ਵੀ ਰੁਲਦੇ ਫਿਰਦੇ ਆ, ਸੰਪਤੀਆਂ ਦੇ ਮਾਲਕ। ਪਰ ਇੱਥੇ ਕਿਹੜੇ ਧਨੀ ਦੀ ਗੱਲ ਕੀਤੀ ਆ? ਹਮ ਧਨਵੰਤ ਭਾਗਟ ਸੱਚ ਨਾਏ, ਹਰ ਗੁਣ ਗਾਵੇ ਸਹਿ ਸੁਭਾਏ। ਅਸੀਂ ਉਸ ਹਰੀ ਦੇ ਗੁਣ ਗਾਉਂਦੇ ਹਾਂ ਜਿਹੜੇ ਸਾਡੇ ਨਾਲ ਜਾਣਗੇ। ਸਹਿ ਸੁਭਾਏ, ਜੋ ਸਾਨੂੰ ਸਹਿਜ ਜੋਗ ਬਖਸ਼ਿਆ। ਕੋਈ ਹੱਠ ਜੋਗ ਨਹੀਂ, ਕੋਈ ਧੂਣੀਆਂ ਤਾਪਣੀਆਂ ਜਲ ਧਾਰੇ ਕਰਨਾ ਨਹੀਂ ਹੈ। ਸਹਿਜ ਦੇ ਨਾਲ ਹੱਸੰਦਿਆਂ, ਖਿਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ, ਨਾਨਕ ਸਤਿਗੁਰ ਭੇਟਿਆ ਐਸੀ ਹੋਵੇ ਜੁਗਤ। ਸਾਨੂੰ ਐਸੀ ਜੁਗਤ ਬਖਸ਼ ਕੀਤੀ ਮੇਰੇ ਪ੍ਰੀਤਮ ਨੇ। ਹਮ ਧਨਵੰਤ ਭਾਗਤ ਸਚ ਨਾਏ, ਹਰ ਗੁਣ ਗਾਵੇ ਸਹਿ ਸੁਭਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਜਿਨ੍ਹਾਂ ਦੇ ਮੱਥੇ ਦੇ ਵੱਡੇ ਭਾਗ ਹੈ, ਉਹ
ਲਾਲ ਟਮਾਟਰਾਂ,
ਪਰਮੇਸ਼ਰ ਉਹਨਾਂ ਨੂੰ ਆਪਣੇ ਇਸ ਖਜ਼ਾਨੇ ਦਾ ਸਾਂਝੀਵਾਲ ਬਣਾਉਂਦਾ ਹੈ। ਭਾਵ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਂਝੀਵਾਲ ਹਾਂ
ਬਹੁਤ ਵਧੀਆ।
ਔਰ ਸਾਂਝੀਵਾਲਤਾ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਗੁਰੂ ਹਨ। ਸਭੈ ਸਾਂਝੀਵਾਲ ਸਦਾਇ, ਤੂੰ ਕਿਸੇ ਨ ਦਿਸੈ ਬਾਹਰਾ ਜੀਉ।
ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਜਿਹੜਾ ਉਪਦੇਸ਼ ਹੈ ਗੁਰਬਾਣੀ ਦਾ, ਚਾਰੇ ਵਰਨਾਂ ਲਈ ਸਾਂਝਾ ਹੈ। ਰਾਮ ਨਾਮ ਜੋ ਕਰੈ ਵਿਚਾਰ, ਸੇ ਧਨਵੰਤ ਗਣੀ ਸੰਸਾਰ। ਤਾਂ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧ ਤਉ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਤੋ ਅਸੀਂ ਧਨੀ ਹਾਂ। ਕੌਣ ਧਨੀ ਹੈ? ਜਿਹੜਾ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ, ਵਿਚਾਰਦਾ ਹੈ। ਸੇ ਧਨਵੰਤ ਗਣੀ ਸੰਸਾਰ, ਉਹਨਾਂ ਨੂੰ ਹੀ ਤਿੰਨਾਂ ਲੋਕਾਂ ਦੇ ਵਿੱਚ ਧਨੀ ਜਾਣੋ। ਕਿੰਨਾਂ ਨੂੰ? ਇੱਕ ਅੱਗੇ ਫਿਰ ਹੋਰ ਕਹਿੰਦੇ ਆਏ, ਮਨ ਤਨ ਮੁਖ ਬੋਲੇ ਹਰ ਮੁਖੀ। ਜਿਹੜੇ ਮਨ ਕਰਕੇ, ਤਨ ਕਰਕੇ, ਮੁਖ ਕਰਕੇ ਉਹ ਸੰਸਾਰ ਦੇ ਮੁਖੀ, ਸੰਸਾਰ ਦੇ ਮਾਲਕ ਪਰਮੇਸ਼ਰ ਨੂੰ ਜਪਣਾ ਕਰਦੇ ਹਨ, ਤਾਂ ਉਹ ਹੀ ਮੁਖੀ ਹੈ। ਭਾਵ ਸੰਸਾਰ ਦੇ ਵਿੱਚ ਜਿਵੇਂ ਇੱਕ ਬਚਨ ਹੈ ਸੰਸਕ੍ਰਿਤੀ ਵਿੱਚ, ਰੋਗੀਆਂ ਰੋਗ ਖੰਡਣੈ ਪਾਛੰ ਕ੍ਰੋਧ ਅਗਰਨੀ ਵਹਿ। ਜਿਹੜੇ ਪਿੱਛੇ ਰਹਿ ਜਾਂਦੇ ਆ, ਜਦੋਂ ਨਾਮ ਜਪਦੇ ਆ, ਗੁਰੂ ਦੀ ਸੇਵਾ 'ਚ ਆ ਜਾਂਦੇ ਆ, ਉਹਨਾਂ ਨੂੰ ਮੂਹਰੇ ਲਾਇਆ ਜਾਂਦਾ, ਉਹਨਾਂ ਨੂੰ ਮੁਖੀ ਬਣਾਇਆ ਜਾਂਦਾ। ਮਤਲਬ ਸ਼ਬਦ ਦਾ ਨਿਚੋੜ ਹੈ, ਗੁਰ ਸੇਵਾ ਕਿੰਗੰ ਨਾ ਲਭੀਅਤੇ, ਪਾਛੰ ਕ੍ਰੋਧ ਅਗਰ ਨਿਵਹਿ ਰੋਗੀਆਂ ਰੋਗ ਖੰਡਣ ਹੈ। ਰੋਗੀਆਂ ਦੇ ਰੋਗ ਖੰਡੇ ਜਾਂਦੇ ਆ ਕੋਈ ਸੇਵਾ ਵਿੱਚ ਆ ਜਾਵੇ ਤਾਂ। ਤੋ ਜਿਹੜੇ ਮਨ ਕਰਕੇ, ਤਨ ਕਰਕੇ, ਮੁਖ ਕਰਕੇ ਪਰਮੇਸ਼ਰ ਦਾ ਨਾਮ ਜਪਦੇ ਆ, ਉਹ ਮੁਖੀ ਹਨ, ਉਹ ਹਰੀ ਦੇ ਦਰ ਤੇ ਉੱਤੇ ਸਤਿਕਾਰਯੋਗ ਹਨ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਸਦਾ ਸਦਾ ਜਾਣੋ ਤੇ ਸੁਖੀ, ਉਹ ਹਮੇਸ਼ਾ ਸੁਖੀ ਵਸਦੇ ਹਨ। ਉਹਨਾਂ ਨੂੰ ਆਤਮਿਕ ਸੁੱਖ ਪ੍ਰਾਪਤ ਹੋ ਗਿਆ। ਹੁਣ ਚਾਹੇ ਘਰ ਦੇ ਵਿੱਚ ਗਰੀਬੀ ਹੋਵੇ, ਭਗਤ ਕਬੀਰ ਸਾਹਿਬ ਜੀ ਵਾਂਗੂ ਜਾਂ ਹੋਰ ਭਗਤਾਂ ਵਾਂਗੂ, ਪਰ ਉਹ ਦੁਖੀ ਨਹੀਂ ਹੁੰਦੇ, ਉਹ ਉਸੇ ਸੰਤੋਖ ਦੇ ਵਿੱਚ ਰੱਜੇ ਹੁੰਦੇ ਆ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਸਦਾ ਸਦਾ ਜਾਣੋ ਤੇ ਸੁਖੀ, ਉਹ ਹਮੇਸ਼ਾ ਸੁਖੀ ਵਸਦੇ ਹਨ। ਏਕ।
ਏਕੋ ਏਕ ਏਕ ਪਛਾਨੈ। ਕੌਣ? ਜਿਨ੍ਹਾਂ ਨੇ ਉਸ ਇੱਕ ਪਰਮੇਸ਼ਰ ਨੂੰ ਪਛਾਣ ਲਿਆ। ਏਕੋ ਬੀਤੇ ਹੋਏ ਸਮੇਂ ਭੂਤਕਾਲ ਵਿੱਚ, ਏਕੋ ਅੱਜ ਵੀ ਵਰਤਮਾਨ ਵਿੱਚ ਤੇ ਏਕ ਆਉਣ ਵਾਲੇ ਸਮੇਂ ਭਵਿੱਖ ਵਿੱਚ ਵੀ ਜਿਹੜਾ ਰਹੇਗਾ, ਜਿਹੜਾ ਉਹਨੂੰ ਪਛਾਣ ਲਿਆ। ਇਸੇ ਨੂੰ ਕਹਿ ਦਿਓ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸੇ ਨੂੰ ਕਹਿ ਦਿਓ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਇਸੇ ਨੂੰ ਇੱਥੇ ਏਕੋ ਏਕ ਏਕ ਤਿੰਨ ਵਾਰੀ ਇੱਥੇ ਵੀ ਲਿਖ ਦਿੱਤਾ ਹੈ। ਏਕੋ ਭਾਵ ਪਿਛਲੇ ਸਮੇਂ ਵਿੱਚ, ਏਕ ਅੱਜ ਵੀ ਔਰ ਏਕ ਆਉਣ ਵਾਲੇ ਸਮੇਂ ਵਿੱਚ ਵੀ ਰਹੇਗਾ। ਜਿਹਨੇ ਉਹਨੂੰ ਜਾਣ ਲਿਆ, ਏਕੋ ਏਕ ਏਕ ਪਛਾਨੈ ਇਤਿ ਉਤ ਕੀਓ ਸੋਝੀ ਜਾਣੈ। ਉਹਨਾਂ ਨੂੰ ਬੀਤੇ ਸਮੇਂ ਦੀ ਤੇ ਆਉਣ ਵਾਲੇ ਸਮੇਂ ਦੀ, ਇਤ ਉਤ ਕੀ ਇਥੋਂ ਦੀ ਲੋਕ ਦੀ ਤੇ ਪਰਲੋਕ ਦੀ ਸਮਝ ਆ ਜਾਂਦੀ ਹੈ। ਉਹ ਦੋਹਾਂ ਲੋਕਾਂ ਦੇ ਮਾਲਕ ਜਾਣੂ ਬਣ ਜਾਂਦੇ ਹੈ, ਜਿਨ੍ਹਾਂ ਨੇ ਉਸ ਹਰੀ ਨੂੰ ਪਛਾਣ ਲਿਆ, ਜਿਨ੍ਹਾਂ ਨੇ ਉਹਦੇ ਨਾਲ ਜੁੜਨਾ ਕੀਤਾ, ਉਹਨਾਂ ਨੇ ਸਭ ਕੁਝ ਸਮਝ ਲਿਆ। ਜਿਸ ਤਰ੍ਹਾਂ ਭਗਤ ਪੀਪਾ ਜੀ ਕਹਿੰਦੇ ਹਨ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਆ ਧੂਪ ਦੀਪ ਨਿਬੇਦਾ ਕਾਇਆ ਪੂਜੋ ਪਾਤੀ, ਕਾਇਆ ਬਹੁ ਖੰਡ ਖੋਜਤੇ ਨਵਨਿਧ ਪਾਈ, ਨਾ ਕਿਛ ਆਇਵੋ ਨਾ ਜਾਇਵੋ RAM ਕੀ ਦੁਹਾਈ। ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ। ਭਗਤ ਪੀਪਾ ਜੀ ਕਹਿੰਦੇ ਹੁਣ ਪਤਾ ਲੱਗਿਆ ਕਿ ਮੈਂ ਤਾਂ ਪਰਮਾਤਮਾ ਦੀ ਅੰਸ਼ ਹਾਂ। ਨਾਮ ਸੰਗ ਜਿਸ ਕਾ ਮਨ ਮਾਨਿਆ, ਉਹਨਾਂ ਨੂੰ ਇਥੋਂ ਤੇ ਉਥੋਂ ਦੀ ਲੋਕ ਤੇ ਪਰਲੋਕ ਦੀ ਸੋਝੀ ਹੋ ਜਾਂਦੀ ਹੈ, ਬੀਤੇ ਦੀ ਤੇ ਆਉਣ ਵਾਲੇ ਦੀ ਵੀ ਸਮਝ ਆ ਜਾਂਦੀ ਹੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਜਿਨ੍ਹਾਂ ਦਾ ਮਨ ਨਾਮ ਦੇ ਨਾਲ ਜੁੜ ਗਿਆ, ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਨਾਲ ਜੁੜ ਕੇ ਮੰਨ ਗਿਆ, ਖੜ ਗਿਆ, ਨਾਨਕ ਤਿਨੈ ਨਿਰੰਜਨ ਜਾਣਿਆ, ਉਸ ਨੇ ਉਸ ਨਿਰੰਜਨ ਰੰਗ ਰੂਪ ਰਹਿਤ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਜਾਣਨਾ ਕੀਤਾ। ਇਹ ਸੀ ਤੀਸਰੇ ਪਦੇ ਦੀ ਵਿਚਾਰ। ਅੱਗੇ ਚੌਥਾ ਆਰੰਭ ਹੁੰਦਾ ਹੈ, ਗੁਰ ਪ੍ਰਸਾਦ ਆਪਣੇ ਆਪ ਸੂਝੈ ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।